ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। life of amandeep ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਬਖਸ਼ਣ। ਤੇ ਲਓ ਜੀ, ਇਹ ਹੈਗਾ ਛੇ ਵਜੇ ਦਾ ਟਾਈਮ, ਸਵੇਰੇ ਸਵੇਰੇ ਦਾ। ਅਸੀਂ ਜਾ ਰਹੇ ਹਾਂ ਆਪਣੀ ਖੁਸ਼ੀ ਨੂੰ ਛੱਡ ਛੱਡਣ ਵਾਸਤੇ, ਕਿਉਂਕਿ ਉਹਨੇ ਜਾਣਾ ਹਰਿਮੰਦਰ ਸਾਹਿਬ ਆਪਣੀ ਕਲਾਸਮੇਟ ਨਾਲ ਅਤੇ ਆਪਣੀ ਟੀਚਰ ਨਾਲ। ਅਤੇ ਲਓ ਜੀ, ਬਹੁਤ ਵਧੀਆ ਮੌਸਮ ਸੀਗਾ ਸਵੇਰ ਸਵੇਰ ਦਾ। ਅਤੇ ਚਲੋ ਜੀ, ਆਪਾਂ ਉਹਨੂੰ ਪਹਿਲਾਂ ਛੱਡ ਛੱਡ ਆਈਏ। ਅਤੇ ਹਰਮਨ ਹੈਗਾ ਸੀਗਾ ਘਰੇ ਅਤੇ ਫਿਰ ਅਸੀਂ ਆ ਗਏ ਸੀਗੇ। ਉਹਨੂੰ ਉਠਾ ਲਿਆ ਸੀਗਾ ਪਰ ਉਹ ਉੱਠਿਆ ਨਹੀਂ ਹੈਗਾ, ਥੱਕਿਆ ਪਿਆ ਸੀ। ਅਤੇ ਚਲੋ ਜੀ, ਆਪਾਂ ਪਹਿਲਾਂ ਖੁਸ਼ੀ ਨੂੰ ਛੱਡ ਆਉਂਦੇ ਹਾਂ।
ਭੱਜ ਕੇ ਆਉਣਾ ਹੁੰਦਾ।
ਲੈ ਫੇਰ ਸਵੇਰੇ ਕਿ ਸ਼ਾਮ?
ਸ਼ਾਮ ਨੂੰ।
ਬਸ ਫਿਰ ਇਹਨੂੰ ਭੇਜ ਦਿਆ ਕਰ। ਉਹਨੂੰ ਇਹ ਕਹਿ ਦਿੰਦੇ ਕਿ ਤੂੰ ਰੋਜ਼ ਇਹਨੂੰ ਹਾਕ ਮਾਰ ਲਿਆ ਕਰ।
ਇਹ ਤਾਂ
ਹੋਰ
ਅਸੀਂ ਆਪਦਾ ਉਹ ਚ ਲਿਫਟ ਚ ਵੜ ਕੇ ਆਪ ਭੱਜ ਕੇ ਬਾਹਰ ਖੜ ਗਿਆ ਜਾ ਕੇ, ਕਹਿੰਦਾ ਮੈਂ ਨਹੀਂ ਜਾਣਾ।
ਇਹ ਡ ਇਹ ਹਰਮਨ ਆਪਣਾ ਡਰਦਾ ਲਿਫਟ ਤੋਂ। ਇਹ ਉੱਥੇ ਜਦ ਆਪਾਂ ਵਿਸ਼ਾਲ ਵਾਲਿਆਂ ਦੇ ਜਾਂਦੇ ਹੁੰਦੇ ਤੀ, ਜਦ ਨਹੀਂ ਉਹ ਆ ਕਹਿੰਦੇ ਤੇ ਤੁਸੀਂ ਵਗ ਜਾਓ, ਮੈਂ ਪੌੜੀਆਂ ਵਿੱਚ ਜੀ ਆਊਂ।
ਬਹਾਨਾ ਪਤਲੇ ਹੋਣ ਦਾ ਲਾ ਦਿੰਦਾ।
ਹੈਂ?
ਬਹਾਨਾ ਪਤਲੇ ਹੋਣ ਦਾ ਲਾ ਦਿੰਦਾ ਵੀ ਪਤਲਾ ਹੋ ਜੂ ਥੋੜਾ।
ਨਹੀਂ, ਇਹਨੂੰ ਮੈਨੂੰ ਲੱਗਦਾ ਡਰਦਾ ਇਹ, ਡਰਦਾ ਇਹਦਾ।
ਡਰਦਾ।
ਆਹ ਦੇਖੋ ਕਿੰਨੀਆਂ ਸਵਾਰੀਆਂ ਖੜੀਆਂ ਨੇ, ਹਨਾ। ਸਬਜ਼ੀਆਂ ਸੁਬਜ਼ੀਆਂ ਵਾਲੇ ਆਏ ਹੋਣਗੇ, ਸਬਜ਼ੀਆਂ ਲੈਣ ਵਾਲੇ, ਸਬਜ਼ੀਆਂ ਦੇਣ ਵਾਲੇ।
ਗੱਡੀ ਦਾ ਬਾਹਰ ਖੜਾ ਹੈ।
ਹੂੰ, ਖੜਾ ਦਿਓ ਇੱਥੇ, ਨਹੀਂ ਆਪਾਂ ਵਗ ਚੱਲਦੇ ਹਾਂ।
ਅਤੇ ਹਾਂਜੀ, ਆਪਾਂ ਹੁਣ ਧਰਦੇ ਹਾਂ ਸਾਗ ਦੀ ਤਿਆਰੀ ਕਰਦੇ ਹਾਂ। ਅਸੀਂ ਸੱਤ ਕੁ ਸਵਾ ਕੁ ਸੱਤ ਵਜੇ ਨੂੰ ਅਸੀਂ ਸ਼ਹਿਰੋਂ ਮੁੜ ਆਏ ਸੀਗੇ। ਅਤੇ ਫਿਰ ਆ ਕੇ ਮੈਂ ਦਮਾ ਦਮ ਰੋਟੀ ਬਣਾ ਕੇ ਹਰਮਨ ਨੂੰ ਸਕੂਲ ਭੇਜਿਆ ਅਤੇ ਬਾਕੀ ਜਿਹੜੇ ਆਪਣੇ ਘਰ ਦੇ ਨਿੱਕੇ ਮੋਟੇ ਜਿਹੇ ਕੰਮ ਹੁੰਦੇ ਨੇ ਉਹ ਨਿਬੇੜੇ। ਅਤੇ ਫਿਰ ਨਾਲ ਦੀ ਨਾਲ ਮੈਂ ਧੋਤਾ ਸੀਗਾ ਵਿਹੜਾ, ਕਿਉਂਕਿ ਆਪਣੇ ਜਿਹੜੇ ਛੋਟੇ ਛੋਟੇ ਜਿਹੇ ਕਤੂਰੇ ਫਿਰਦੇ ਹੁੰਦੇ ਨੇ, ਉਹ ਜਿੱਥੇ ਵੀ ਦੇਖਦੇ ਨੇ ਉੱਥੇ ਹੀ ਪੈ ਜਾਂਦੇ ਨੇ। ਅਤੇ ਚਲੋ ਮੈਂ ਇੱਥੋਂ ਸੁੰਬਰ ਕੇ ਸਾਰਾ ਵਿਹੜਾ ਸਾਫ਼ ਕੀਤਾ, ਫਿਰ ਧੋਤਾ ਸੀਗਾ। ਮੈਂ ਕਿਹਾ ਚਲੋ ਹੈ ਨਾ, ਫਿਰ ਆਪਾਂ ਨੂੰ ਕੋਈ ਭਾਂਡਾ, ਕੋਈ ਕੜਛੀ, ਚਿਮਟਾ ਹੇਠਾਂ ਰੱਖਣਾ ਪੈਂਦਾ, ਉਹਦੇ ਕਰਕੇ ਮੈਂ ਸਾਰਾ ਵਿਹੜਾ ਧੋਤਾ ਸੀ। ਅਤੇ ਚਲੋ ਜੀ, ਹੁਣ ਅੱਗ ਜਾਲ ਕੇ ਆਪਾਂ ਧਰ ਦਿੰਦੇ ਹਾਂ ਸਾਗ।
ਤੇ ਲਓ ਜੀ, ਆਪਾਂ ਨੇ ਤਿਆਰੀ ਕਰਤੀ ਸਾਗ ਦੀ, ਸਾਗ ਪਾਤਾ ਤੇ ਬਾਕੀ ਉਹ 'ਚ ਪਿਆ ਟੋਕਰੀ 'ਚ। ਅੱਗ ਮੈਂ ਜਲਾਈ ਆ, ਪਾਣੀ ਕੋਸਾ ਜਿਹਾ ਸੀਗਾ ਤੇ ਫਿਰ ਹੁਣ ਮਾੜੀ ਜਿਹੀ ਉਬਾਲੀ ਆ ਜਾਵੇ ਤੇ ਬਾਕੀ ਸਾਗ ਪਾ ਦਾਂਗੇ। ਮੈਂ ਸਵੇਰ ਦੀ ਲੱਗੀ ਹੋਈ ਹਾਂ ਦੇਖੋ ਸਾਗ ਦੇ, ਪਹਿਲਾਂ ਇੱਥੋਂ ਸਾਰਾ ਧੋਤਾ ਸੀ।
ਹਜੇ ਉੱਥੋਂ ਸੁੰਬਰਨਾ ਰਹਿ ਗਿਆ, ਲੱਕੜਾਂ ਲਾਹੀਆਂ ਸੀ ਉੱਪਰੋਂ। ਤੇ ਚਲੋ ਹੁਣ ਆਪਣਾ ਸਾਗ ਰਿੱਝੀ ਜਾਊ, ਥੋੜ੍ਹਾ ਜਿਹਾ ਰਹਿ ਗਿਆ ਪਾਉਣ ਤੋਂ, ਉਹ ਮੈਂ ਪਾਉਣੀ ਆ। ਅੱਗ ਬੁਝ ਗਈ ਸੀ, ਮੈਂ ਮਸ਼ੀਨ 'ਚ ਨਾ ਕੱਪੜੇ ਪਾਉਣ ਲੱਗ ਗਈ, ਉਹਦੇ ਕਰਕੇ ਪਾਣੀ ਜਿਹਾ ਠੰਡਾ ਹੋ ਗਿਆ। ਤੇ ਬਸ ਮੇਰਾ ਰਹਿ ਗਿਆ ਝਾੜੂ ਲਾਉਣਾ। ਮਸ਼ੀਨ 'ਚ ਕੱਪੜੇ ਪਾ ਤੇ ਇੱਕ ਨਗ ਰਹਿ ਗਿਆ ਤੇ ਇੱਕ ਮੇਰਾ ਨਵਾਂ ਸੂਟ ਰਹਿ ਗਿਆ। ਇੱਧਰੋਂ ਵੀ ਮੈਂ ਸਾਰਾ ਕੰਮ ਨਿਬੇੜਤਾ, ਭਾਂਡੇ ਸਾਰੇ ਮਾਂਜ ਕੇ ਰੱਖਤੇ ਤੇ ਤੜਕੇ ਬਾਥੂ ਲੈ ਕੇ ਆਏ ਸੀ, ਇਹਦੇ ਨਾਲ ਬਹੁਤ ਸਵਾਦ ਬਣਦਾ ਸਾਗ। ਇਹ ਵੈਸੇ ਜ਼ਰੂਰੀ ਹੁੰਦਾ ਸਾਗ 'ਚ ਪਾਉਣਾ, ਪਿਛਲੀ ਵਾਰ ਮੈਨੂੰ ਮਿਲਿਆ ਨਹੀਂ ਸੀਗਾ ਤੇ ਚਲੋ ਐਤਕੀ ਮੰਡੀ 'ਚੋਂ ਮਿਲ ਗਿਆ, ਮੰਡੀ ਗਏ ਸੀ। ਤੇ ਚਲੋ ਬਸ ਮੇਰਾ ਗੈਸ ਰਹਿੰਦਾ ਧੋਣ ਤੋਂ। ਚਲੋ ਸਬਜ਼ੀ ਵਾਲਾ ਭਾਈ ਆ ਗਿਆ, ਮੇਥੀ ਪਾਲਕ ਲੈ ਲਈ। ਹੁਣ ਪਹਿਲਾਂ ਕੱਪੜੇ ਕੱਢ ਕੇ ਆਉਂਦੇ ਹਾਂ, ਡਰੈਸ ਪਾਈ ਸੀ ਖੁਸ਼ੀ ਤੇ ਹਰਮਨ ਦੀ। ਸਾਗ ਆਪਣਾ ਰਿੱਝੀ ਜਾਊ, ਨਾਲ ਦੀ ਨਾਲ ਮੈਂ ਅੱਗ ਜਾਲੀ ਜਾਊਂਗੀ। ਤੇ ਲਓ ਜੀ ਆਪਣਾ ਸਾਗ ਰਿੱਝਣ ਲੱਗਿਆ ਹੋਇਆ। ਮੈਂ ਲੱਗੀ ਹੋਈ ਸੀ ਮੇਥੇ ਸਮਾਰਨ, ਪਾਲਕ ਸਮਾਰ ਲਈ, ਧਨੀਏ ਦੀ ਗੁੱਟੀ ਰਹਿ ਗਈ ਤੇ ਮੇਥੇ ਮੈਂ ਸਮਾਰਦੀ ਹਾਂ, ਸਾਗ ਆਪਣਾ ਰਿੱਝੀ ਜਾਂਦਾ। ਤੇ ਬਸ ਹੁਣ ਥੋੜ੍ਹੀ ਜਿਹੀ ਅੱਗ ਜਲਦੀ ਆ, ਮੈਂ ਲੱਗ ਗਈ ਸੀ ਸਮਾਰਨ। ਵਿਹੜਾ ਮੈਨੂੰ ਦੁਬਾਰੇ ਸੁੰਬਰਨਾ ਪਊ, ਸਾਰੇ ਕਿਤੇ ਗਾਹ ਹੀ ਗਾਹ ਪੈ ਗਿਆ ਵਿਹੜੇ 'ਚ।
ਤੋੜਾ।
ਇਹੀ ਲਾ ਦਿੰਦੇ ਹਾਂ ਸਮਾਂ ਤੇ ਛੇਤੀ ਬਣ ਜੂ ਸਾਗ, ਪਰ ਗੱਡੀ 'ਚ ਨਾ ਅੜ ਕੇ ਹਨਾ। ਹਾਂ ਹੂੰ ਆ ਰੜਕਾ ਇੱਧਰ ਛੱਡਦੀ ਮੈਂ, ਵਿਹੜਾ ਸੁੰਬਰਨਾ ਸਾਰਾ ਖੰਡਿਆਹਰ ਪੈ ਗਿਆ। ਮੇਥੇ ਸਮਾਰਦੀ ਸਮਾਰਦੀ ਨੇ ਮੈਂ ਨੀਂਦ ਵੀ ਕੱਢ ਲਈ, ਮੈਨੂੰ ਤਾਂ ਅੱਜ ਨੀਂਦ ਆ ਗਈ ਸੀਗੀ ਧੁੱਪੇ ਬੈਠੀ ਨੂੰ, ਹੋਰ ਨੀਂਦ ਆ ਗਈ ਸੀ ਮੈਨੂੰ ਤਾਂ।
ਕਈ ਸਾਗ ਨੂੰ ਲੇਟ ਹੋ ਗਿਆ, ਨਹੀਂ ਮੈਂ ਤੇ ਸਾਢੇ ਦਸ ਵਜੇ ਧਰਤਾ ਸੀ ਸਾਗ।
ਅੱਛਾ, ਤਿੰਨ ਵੱਜ ਗਏ।
ਹੋਰ ਸੌਂ ਗਈ ਮੈਂ ਤਾਂ ਬੈਠੀ ਸਮਾਰਦੀ ਸਮਾਰਦੀ ਨੀਂਦ ਆ ਗਈ ਮੈਨੂੰ।
ਛੇ ਘੰਟੇ ਹੋ ਗਏ।
ਹੋਰ ਨੀਂਦ ਆ ਗਈ। ਉਹਦੇ ਪਾਪਾ ਆਏ ਦੁਪਹਿਰੇ ਰੋਟੀ ਖਾਣ, ਫਿਰ ਮੈਨੂੰ ਤਾਂ ਪਤਾ ਲੱਗਿਆ ਇਹਨੂੰ ਕਿਵੇਂ ਨਾ ਉਹ ਲੈ ਕੇ ਆਉਂਦਾ ਦੂਸਰੀ। ਇਹ ਮੈਂ ਕਿਹਾ ਸੀ ਮੈਂ ਕਿਹਾ ਚੀਰ ਦੋ ਫਿਰ ਇੱਧਰ ਗੱਡੀ ਚੜ੍ਹ ਜੂ ਇਹ।
ਉਹ ਤਾਂ ਆਪ ਟੁੱਟੀ। ਉਹ ਤਾਂ ਆਪ ਐਡੀ ਵੱਡੀ ਆ। ਬਣਾ
ਇਹਦੇ ਹੈ ਉਹੀ ਲੱਕੜ ਆ ਜਿਹੜੀ ਤੂੰ ਕਿਹੜਾ ਖਿੱਚ ਕੇ ਲੈ ਕੇ ਆਇਆ ਸੀ, ਜ਼ਿਆਦਾ ਤੇਰੇ ਤੂੰ ਕਹਿੰਦੀ ਸੀ ਭਾਰੀ ਬਹੁਤ ਆ, ਉੱਥੇ ਸੜਕ ਤੇ ਟੁੱਟ ਕੇ ਡਿੱਗ ਪਈ ਸੀ।
ਸੜਕ ਤੇ ਥੋੜੀ ਪਿੱਛੇ।
ਹਾਂ, ਦੇਖ ਲੈ ਹੁਣ ਕੰਮ ਆਉਂਦੀ ਹੈ ਨਾ, ਆਪਣਾ ਸਾਗ ਬਣ ਜੂ ਇਹਦੇ ਨਾਲ।
ਮੇਰੀ ਮਿਹਨਤ ਸੀ।
ਹੋਰ ਮਿਹਨਤ ਕਰੀ ਹੋਈ ਕਦੇ ਖਰਾਬ ਨਹੀਂ ਜਾਂਦੀ ਹੁੰਦੀ। ਇਹਨੇ ਆਪਣਾ ਸਾਗ ਰਝਾ ਦੇਣਾ, ਦੇਖੀ ਹੁਣ। ਬਸ ਬਸ। ਲੈ ਟੋਕਰੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। life of amandeep ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਲਓ ਜੀ, ਮੇਰੇ ਪੰਜ ਵਜੇ ਕੰਮ ਮੁੱਕੇ ਸੀਗੇ। ਹਰਮਨ ਦੇ ਆਏ ਤੋਂ ਇਹਨੂੰ ਚਾਹ ਦਿੱਤੀ, ਰੋਟੀ ਦਿੱਤੀ, ਫਿਰ ਮੈਂ ਗੈਸ ਸਾਫ ਗੈਸ ਧੋਤਾ, ਸੁੰਬਰਿਆ, ਵਿਹੜਾ ਸੁੰਬਰਨ ਵਾਲਾ ਸੀਗਾ। ਸਵੇਰੇ ਸੁੰਬਰਿਆ ਸੀਗਾ, ਲੱਕੜਾਂ ਲਾਹੀਆਂ, ਉਹਦੇ ਕਰਕੇ ਫੇਰ ਵਿਹੜਾ ਸੁੰਬਰਨ ਵਾਲਾ ਹੋ ਗਿਆ ਸੀਗਾ ਤੇ ਵਿਹੜਾ ਸਾਫ਼ ਕੀਤਾ। ਫਿਰ ਮੈਂ ਦਵਾ ਦਵਾ ਨਹਾਉਣ ਗਈ, ਸਿਰ ਵਾਹਿਆ ਤੇ ਮੈਂ ਹੁਣ ਵਿਹਲੀ ਹੋਈ ਹਾਂ। ਤੇ ਸਾਗ ਆਪਣਾ ਰਿੱਝਣ ਲੱਗਿਆ ਹੋਇਆ। ਦੇਖੋ, ਮੈਂ ਅਸੀਂ ਨਾ ਗੇਟ ਲਾਤਾ, ਉਹ ਬੈਠੇ ਨੇ ਹੇਠਾਂ ਜੀ, ਦੇਖਦੇ ਨੇ ਬੈਠੇ। ਸਾਗ 'ਚ ਬਸ ਹੁਣ ਰਹਿ ਗਿਆ ਆਲਣ ਪਾਉਣ ਤੋਂ। ਮੈਂ ਅਸੀਂ ਚੱਲੇ ਆ ਕੋਠੇ ਤੇ ਕੱਪੜੇ ਲਾਹੁਣ, ਕੱਪੜੇ ਵੀ ਧੋਤੇ ਸੀ ਮੈਂ, ਉਹਦੇ ਕਰਕੇ ਨਾ ਮੇਰੀ ਸੁੰਬਰਨਾ ਲੇਟ ਹੋ ਗਏ ਆ ਤੇ ਮੈਂ ਸੁੰਬਰ ਤਾਂ ਹੁਣ ਜਿਹੜੇ ਤੇ ਚਿਰਕਣੀ ਨਹੀਂ ਲਾਈਆਂ ਉਹ ਕੱਪੜੇ ਡਿੱਗ ਪਏ।
ਚਲੋ।
ਉਦੋਂ ਚਾਰ ਵਜੇ ਬਣ ਗਿਆ ਤੇ ਆਪਣਾ ਸਾਗ, ਹਨਾ?
ਹਮ, ਪੰਜ ਸਾਢੇ ਪੰਜ ਹੋ ਗਏ।
ਹੋਰ ਮੈਂ ਥੋੜਾ ਜਿਹਾ ਲੇਟ ਹੋ ਗਈ। ਮੈਂ ਵੀ ਕੱਪੜੇ ਧੋਈ ਗਈ ਨਾ, ਵਿੱਚ ਅੱਗ ਬੁਝ ਜਾਂਦੀ ਸੀ। ਫਿਰ ਕੱਪੜੇ ਹੋਰ ਕੱਪੜੇ ਬਹੁਤ ਹੋਏ ਪਏ ਸੀ ਧੋਣ ਵਾਲੇ ਅੱਜ।
ਧੋਤੇ ਸੀਗੇ ਕੱਪੜੇ।
ਵਿੱਚ ਹੀ ਕੱਪੜੇ ਧੋਤੇ, ਵਿੱਚ ਹੀ ਘਰ ਦਾ ਕੰਮ ਕਰਿਆ, ਭਾਂਡੇ ਭੁੰਡੇ ਮਾਂਜੇ। ਤੇ ਲਓ ਜੀ, ਆਪਣਾ ਸਾਗ ਬਣ ਗਿਆ। ਹੁਣ ਇਹ 'ਚ ਬਸ ਆਲਣ ਪਾ ਕੇ ਇਹਨੂੰ ਰਝਾ ਲੈਣਾ ਆਲਣ ਨੂੰ, ਫਿਰ ਆਪਾਂ ਬਣਾਵਾਂਗੇ ਮੱਕੀ ਦੀਆਂ ਰੋਟੀਆਂ। ਤੇ ਮੈਂ ਉਰੀ ਸਮਾਨ ਚੱਕ ਲਿਆ। ਪਾਣੀ ਪੀਣ ਲੱਗਿਆ ਹੋਇਆ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਆਲਣ। ਖੁਸ਼ਬੂ ਬਹੁਤ ਸੋਹਣੀ ਆਉਂਦੀ ਆ ਸਾਗ 'ਚੋਂ। ਸਮਾਰ ਕੇ ਰਲਾ ਲੈਣੇ। ਹਰਮਨ ਮੇਰੀ ਹੈਲਪ ਕਰ ਰਿਹਾ ਕਿਉਂਕਿ ਮੈਂ ਥੱਕ ਗਈ ਅੱਜ, ਇਕੱਲੀ ਦੀ ਲੱਗੀ ਹੋਈ ਸੀ ਸਵੇਰ ਦੀ ਮੈਂ।
ਕੋਈ ਨਾ, ਚਲੋ ਹੱਥ ਤੇਰੇ ਸਾਫ਼ ਹੀ ਨੇ। ਇਹਨੂੰ ਨਾ ਲਾ, ਇਹ ਤਾਂ ਪਤੀਲਾ ਤਾਂ ਬਹੁਤ ਗਰਮ ਆ। ਤੇ ਲਗਾਤਾਰ ਉਹ ਕਰਨਾ ਪੈਂਦਾ, ਨਹੀਂ ਆਟੇ ਦੀਆਂ ਗੱਠਾਂ ਪੈ ਜਾਂਦੀਆਂ ਨੇ। ਪੈਰ ਤਾਂ ਨਾਲ ਪਤੀਲਾ ਹਿੱਲੀ ਜਾਂਦਾ।
ਤੇ ਲਓ ਜੀ, ਆਪਣਾ ਸਾਗ ਬਣ ਗਿਆ ਤੇ ਮੈਂ ਨਾਲ ਦੀ ਨਾਲ ਲੱਗ ਗਈ ਸੀ ਮੱਕੀ ਦੀਆਂ ਰੋਟੀਆਂ ਬਣਾਉਣ, ਕਿਉਂਕਿ ਸਾਗ ਦੇ ਨਾਲ ਤਾਂ ਮੱਕੀ ਦੀਆਂ ਰੋਟੀਆਂ ਹੀ ਬਹੁਤ ਵਧੀਆ ਲੱਗਦੀਆਂ ਨੇ। ਉਹ ਵੈਸੇ ਕਣਕ ਦੀ ਰੋਟੀ ਨਾਲ ਵੀ ਬਹੁਤ ਸਵਾਦ ਲੱਗਦਾ, ਅਤੇ ਫਿਰ ਮੈਂ ਤਾਂ ਮੱਕੀ ਦੀਆਂ ਰੋਟੀਆਂ ਲਾਉਂਦੀ ਹੁੰਦੀ ਹਾਂ, ਅਤੇ ਵੈਸੇ ਸਾਰੀ ਮੱਕੀ ਦੀ ਰੋਟੀ ਬਣਾਉਂਦੇ ਨੇ। ਅਤੇ ਸਾਗ ਆਪਣਾ ਬਣ ਗਿਆ ਸੀਗਾ। ਵੈਸੇ ਮੈਂ ਹੋ ਗਈ ਸੀਗੀ ਥੋੜ੍ਹੀ ਜਿਹੀ ਲੇਟ, ਪੌਣੇ ਅੱਠ ਵੱਜ ਗਏ ਸੀਗੇ ਸਾਗ ਰਿੱਝਦੇ ਨੂੰ। ਫਿਰ ਮੈਂ ਆਲਣ ਪਾ ਕੇ, ਗਰਮ ਪਾਣੀ ਪਾ ਕੇ ਪੂਰਾ ਨੂੰ ਰਿਝਾਇਆ ਸੀਗਾ ਹੈ ਨਾ, ਆਲਣ ਵੀ ਕੱਚਾ ਨਾ ਰਹਿ ਜਾਵੇ, ਅਤੇ ਫਿਰ ਮੈਂ ਲੱਗੀ ਸੀ ਰੋਟੀ ਬਣਾਉਣ। ਅਤੇ ਚਲੋ ਜੀ, ਹੁਣ ਆਪਾਂ ਦਮਾ ਦਮ ਰੋਟੀ ਬਣਾ ਲੈਂਦੇ ਹਾਂ। ਸਾਗ ਆਪਣਾ ਤਿਆਰ ਆ ਅਤੇ ਸਾਰਾ ਦਿਨ ਲੰਘ ਗਿਆ ਆਪਣਾ ਸਾਗ ਬਣਾਉਂਦਿਆਂ ਤੋਂ। ਅਤੇ ਚਲੋ ਜੀ ਠੀਕ ਆ, ਆਪਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ ਵਿੱਚ ਮਿਲਦੇ ਹਾਂ। ਚੈਨਲ 'ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ ਨਾਲ ਵਿੱਚ ਮਿਲਦੇ ਹਾਂ। ਮੇਰੀ ਵੀਡੀਓ ਦੇਖਣ ਵਾਸਤੇ thank you so much. Okay, bye.